ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਕੁਝ ਗੱਲਾਂ ਅਸੀਂ ਪਰਮੇਸ਼ਰ ਦੇ ਵਚਨ ਵਿੱਚੋਂ ਦੇਖਦੇ ਹਾਂ। ਪਰਮੇਸ਼ਰ ਦਾ ਵਚਨ ਸਾਨੂੰ ਝੂਠ ਬੋਲਣ ਤੋਂ ਰੋਕਦਾ ਹੈ, ਪਰ ਅਸੀਂ ਫਿਰ ਵੀ ਕਈ ਵਾਰ ਅਸੀਂ ਝੂਠ ਬੋਲ ਦਿੰਦੇ ਹਾਂ। ਸਾਨੂੰ ਇਸ ਦੁਨੀਆ ਵਿੱਚ ਰਹਿੰਦੇ ਹੋਏ ਸਾਨੂੰ ਨੌਕਰੀ ਦੀ ਬਹੁਤ ਜ਼ਰੂਰਤ ਹੈ, ਹੋਰ ਵੀ ਚੀਜ਼ਾਂ ਦੀ ਬਹੁਤ ਜ਼ਰੂਰਤ ਹੈ। ਪਰਮੇਸ਼ਰ ਵੇਲੇ ਸਿਰ ਸਾਨੂੰ ਉਹ ਚੀਜ਼ਾਂ ਦਿੰਦਾ ਹੈ, ਪਰ ਅਸੀਂ ਕਈ ਵਾਰ ਖੁਦ ਆਪਣੀ ਜਲਦਬਾਜ਼ੀ ਕਰਨਾ ਚਾਹੁੰਦੇ ਹਾਂ। ਅਸੀਂ ਪਰਮੇਸ਼ਰ ਅੱਗੇ ਪ੍ਰਾਰਥਨਾ ਤਾਂ ਕਰਦੇ ਹਾਂ, ਪ੍ਰਭੂ ਸਾਨੂੰ ਨੌਕਰੀ ਦੇ, ਨੌਕਰੀ ਦੇ, ਪਰ ਸਾਨੂੰ ਘਰ ਬੈਠੇ ਕੋਈ ਵੀ ਨੌਕਰੀ ਨਹੀਂ ਦੇਵੇਗਾ। ਸਾਨੂੰ ਘਰੋਂ ਬਾਹਰ ਨਿਕਲਣਾ ਪਵੇਗਾ, ਅਲੱਗ-ਅਲੱਗ ਜਗ੍ਹਾ 'ਤੇ ਜਾਣਾ ਪਵੇਗਾ, ਫਿਰ ਹੀ ਸਾਨੂੰ ਨੌਕਰੀ ਮਿਲੇਗੀ। ਅਗਰ ਅਸੀਂ ਘਰੋਂ ਹੀ ਪ੍ਰਾਰਥਨਾ ਕਰਕੇ ਜਾਵਾਂਗੇ, ਪ੍ਰਭੂ ਤੇਰੀ ਇੱਛਾ ਅਨੁਸਾਰ ਸਾਨੂੰ ਕੰਮ ਮਿਲੇ, ਜਿੱਥੇ ਤੂੰ ਚਾਹੁੰਦਾ ਹੈ ਉਸ ਜਗ੍ਹਾ 'ਤੇ ਪ੍ਰਭੂ ਸਾਨੂੰ ਤੂੰ ਲੈ ਕੇ ਜਾ। ਅਗਰ ਅਸੀਂ ਇਸ ਤਰ੍ਹਾਂ ਘਰੋਂ ਪ੍ਰਾਰਥਨਾ ਕਰਕੇ ਨਿਕਲਾਂਗੇ ਤਾਂ ਪਰਮੇਸ਼ਰ ਕਿਉਂ ਨਾ ਸਾਡੀ ਸੁਣੇਗਾ? ਪਰ ਅਸੀਂ ਕੀ ਚਾਹੁੰਦੇ ਹਾਂ? ਅਸੀਂ ਪਰਮੇਸ਼ਰ ਅੱਗੇ ਪ੍ਰਾਰਥਨਾ ਕਰ ਦਿੱਤੀ, ਨੌਕਰੀ ਸਾਡੇ ਕੋਲ ਖੁਦ ਘਰੇ ਚੱਲ ਕੇ ਆਵੇ। ਇਸ ਤਰ੍ਹਾਂ ਕਦੇ ਨਹੀਂ ਹੋਵੇਗਾ, ਸਾਨੂੰ ਘਰੋਂ ਜਾਣਾ ਪਵੇਗਾ। ਔਰ ਦੂਸਰੀ ਗੱਲ ਅਸੀਂ ਦੇਖਦੇ ਹਾਂ, ਜਦੋਂ ਅਸੀਂ RESUME ਜਾਂ CV ਅਸੀਂ ਬਣਾਉਂਦੇ ਹਾਂ, ਜਦੋਂ ਅਸੀਂ ਅਲੱਗ-ਅਲੱਗ ਜਗ੍ਹਾ 'ਤੇ ਦਿੰਦੇ ਹਾਂ, ਤਾਂ ਅਸੀਂ ਕਈ ਵਾਰ ਝੂਠ ਬੋਲ ਦਿੰਦੇ ਹਾਂ। ਅਸੀਂ ਜਾਣਬੁੱਝ ਕੇ ਆਪਣਾ ਐਕਸਪੀਰੀਅੰਸ ਵਧਾ ਲੈਂਦੇ ਹਾਂ ਅਤੇ ਆਪਣੀ ਕੁਆਲੀਫਿਕੇਸ਼ਨ ਜਾਂ ਐਜੂਕੇਸ਼ਨ ਉਸ ਨੂੰ ਵੀ ਬਹੁਤ ਵਧਾ ਲੈਂਦੇ ਹਾਂ। ਸਮਝਾਉਣ ਦੇ ਲਈ ਅਸੀਂ ਦੇਖਦੇ ਹਾਂ, ਅਸੀਂ ਅਗਰ ਕੀਤੀ ਹੈ 10ਵੀਂ ਤਾਂ ਉਸ ਦੀ ਜਗ੍ਹਾ ਅਸੀਂ ਲਿਖਦੇ ਹਾਂ 12ਵੀਂ। ਅਗਰ 12ਵੀਂ ਕੀਤੀ ਹੈ ਤਾਂ ਅਸੀਂ BA ਲਿਖ ਦਿੰਦੇ ਹਾਂ। ਅਸੀਂ ਕਿਤੇ ਵੀ ਕੰਮ ਨਹੀਂ ਕੀਤਾ ਹੁੰਦਾ, ਪਰ ਫਿਰ ਵੀ ਅਸੀਂ ਲਿਖ ਦਿੰਦੇ ਹਾਂ ਇਸ ਜਗ੍ਹਾ 'ਤੇ ਇੰਨਾ ਟਾਈਮ ਕੰਮ ਕੀਤਾ ਹੈ, ਜੋ ਕਿ ਬਿਲਕੁਲ ਗਲਤ ਹੈ। ਅਸੀਂ ਉਹੀ ਲਿਖਣਾ ਹੈ ਜੋ ਅਸੀਂ ਕੀਤਾ ਹੈ। ਜੋ ਅਸੀਂ ਨਹੀਂ ਕੀਤਾ ਉਸ ਨੂੰ ਕਦੇ ਵੀ RESUME ਵਿੱਚ ਐਡ ਨਹੀਂ ਕਰਨਾ, ਇਹ ਪਾਪ ਹੈ। ਅਸੀਂ ਫਿਰ ਕਿਵੇਂ ਕਹਿ ਸਕਦੇ ਹਾਂ ਪਰਮੇਸ਼ਰ ਉਸ ਜਗ੍ਹਾ ਉਪਸਥਿਤ ਹੈ? ਜਿਸ ਜਗ੍ਹਾ ਪਰਮੇਸ਼ਰ ਸਾਨੂੰ ਕੰਮ ਦੇਵੇਗਾ, ਉਸ ਜਗ੍ਹਾ ਪਰਮੇਸ਼ਰ ਦੀ ਹਜ਼ੂਰੀ ਹੋਣਾ ਬਹੁਤ ਜ਼ਰੂਰੀ ਹੈ। ਫਿਰ ਹੀ ਪਰਮੇਸ਼ਰ ਸਾਨੂੰ ਅੱਗੇ ਤਰੱਕੀ ਦੇਵੇਗਾ। ਅਗਰ ਐਸਾ ਨਹੀਂ ਹੈ, ਅਗਰ ਅਸੀਂ ਖੁਦ ਆਪਣੀ ਮਰਜ਼ੀ ਨਾਲ ਕੁਝ ਵੀ ਐਡ ਕਰ ਰਹੇ ਹਾਂ, ਤਾਂ ਬਾਅਦ ਵਿੱਚ ਸਾਨੂੰ ਇਸ ਦਾ ਜੋ ਪਰਮੇਸ਼ਰ ਵੱਲੋਂ ਸਜ਼ਾ ਆਏਗੀ, ਉਹ ਸਾਨੂੰ ਭੁਗਤਣੀ ਪਵੇਗੀ। ਪਰਮੇਸ਼ਰ ਵੱਲੋਂ ਕਦੇ ਵੀ ਸਾਨੂੰ ਉਹ ਤਰੱਕੀ ਨਹੀਂ ਮਿਲੇਗੀ। ਫਿਰ ਅਸੀਂ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ ਹਾਂ, ਤੂੰ ਸਾਨੂੰ ਵਧਾਇਆ ਨਹੀਂ। ਪਰਮੇਸ਼ਰ ਕਿਵੇਂ ਵਧਾਵੇ? ਤੁਸੀਂ ਖੁਦ ਆਪਣੇ ਇੱਛਾ ਅਨੁਸਾਰ ਆਪਣੇ ਬਲਬੂਤੇ ਨਾਲ ਤੁਸੀਂ ਵਧਣਾ ਚਾਹੁੰਦੇ ਹੋ। ਐਸਾ ਕਦੇ ਵੀ ਆਪਾਂ ਕਰਾਂਗੇ ਤਾਂ ਕਦੇ ਵੀ ਪਰਮੇਸ਼ਰ ਵਿੱਚ ਅਸੀਂ ਵਧ ਨਹੀਂ ਸਕਾਂਗੇ। ਅਸੀਂ ਇਮਾਨਦਾਰੀ ਰੱਖਣੀ ਹੈ, ਵਫਾਦਾਰੀ ਰੱਖਣੀ ਹੈ, ਤਾਂ ਹੀ ਉਸ ਜਗ੍ਹਾ, ਜਿਸ ਜਗ੍ਹਾ ਅਸੀਂ ਕੰਮ ਕਰਾਂਗੇ, ਪਰਮੇਸ਼ਰ ਦੀ ਉਪਸਥਿਤੀ ਹੋਵੇਗੀ, ਪਰਮੇਸ਼ਰ ਦਾ ਵਚਨ ਸਾਂਝਾ ਹੋਵੇਗਾ, ਉਸ ਜਗ੍ਹਾ ਵੀ ਪਰਮੇਸ਼ਰ ਦੀ ਮਹਿਮਾ ਹੋਊਗੀ। ਅਗਰ ਅਸੀਂ ਖੁਦ ਆਪਣੀ ਇੱਛਾ ਅਨੁਸਾਰ ਕੁਝ ਵੀ ਐਡ ਕਰਾਂਗੇ ਤਾਂ ਉਸ ਜਗ੍ਹਾ ਪਰਮੇਸ਼ਰ ਕਦੇ ਵੀ ਖੁਸ਼ ਨਹੀਂ ਹੋਵੇਗਾ, ਨਾ ਉਸ ਜਗ੍ਹਾ ਪਰਮੇਸ਼ਰ ਦੀ ਉਪਸਥਿਤੀ ਹੋਵੇਗੀ। ਫਿਰ ਤਰੱਕੀ ਦਾ ਤਾਂ ਕੋਈ ਸਵਾਲ ਹੀ ਨਹੀਂ ਉੱਠਦਾ। ਸਾਨੂੰ ਪਤਾ ਹੈ ਜਿਉਂਦਾ ਪਰਮੇਸ਼ਰ ਹੈ, ਫਿਰ ਪਰਮੇਸ਼ਰ ਅੱਗੇ ਰੋਣ ਦਾ ਕੋਈ ਮਤਲਬ ਨਹੀਂ ਹੈ। ਫਿਰ ਅਸੀਂ ਕਦੇ ਵੀ ਸਵਰਗ ਨਹੀਂ ਜਾਵਾਂਗੇ, ਪਰਮੇਸ਼ਰ ਨਾਲ ਕਦੇ ਵੀ ਵਾਸ ਨਹੀਂ ਕਰ ਪਾਵਾਂਗੇ, ਅਗਰ ਅਸੀਂ ਹਜੇ ਵੀ ਦੁਨੀਆ ਨਾਲ ਚੱਲ ਰਹੇ ਹਾਂ। ਪਰਮੇਸ਼ਰ ਨੇ ਸਾਨੂੰ ਇੰਨਾ ਪਿਆਰ ਕੀਤਾ, ਸਾਡੇ ਜੀਵਨ ਵਿੱਚ ਇੰਨੀਆਂ ਭਲਾਈਆਂ ਕੀਤੀਆਂ, ਇੰਨੇ ਅਜੀਬ ਕੰਮ ਕੀਤੇ ਕਿ ਅਸੀਂ ਇੱਕ ਨੌਕਰੀ ਪਿੱਛੇ ਸਭ ਕੁਝ ਗੁਆ ਬੈਠੀਏ, ਅਸੀਂ ਜਿਉਂਦੇ ਪਰਮੇਸ਼ਰ ਨੂੰ ਭੁਲਾ ਬੈਠੀਏ, ਜੋ ਸਾਨੂੰ ਇੰਨਾ ਜਿਉਂਦਾ ਰੱਖ ਰਿਹਾ ਹੈ, ਸਾਨੂੰ ਦਿਨ ਚੜ੍ਹਾ ਰਿਹਾ ਹੈ, ਨਵੇਂ ਨਵੇਂ ਸਾਲ ਪਰਮੇਸ਼ਰ ਦੇ ਰਿਹਾ ਹੈ। ਪ੍ਰਭੂ ਇਹਨਾਂ ਵਚਨਾਂ ਦੁਆਰਾ ਸਭ ਨੂੰ ਆਸ਼ੀਸ਼ ਦੇਵੇ। ਆਮੀਨ।